ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਤਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਗਾਂ ਤੁਹਾਨੂੰ ਦਿਖਾਉਣੀ ਆ ਤੇ ਤਾਜ਼ੀ ਸੂਈ ਤੁਹਾਨੂੰ ਦਿਖਾਉਣੀ ਆ। ਬਿਲਕੁਲ ਤਾਜ਼ੀ ਸੂਈ ਹੈ ਜੇ, ਰਾਤ ਹੀ ਸੂਈ ਆ ਤੇ ਚੰਗੀ ਤਿਆਰ ਹੋਈ ਆ। ਥੱਲਿਓਂ ਜੇਰ ਜੂਰ ਇਹਨੇ ਪ੍ਰੋਪਰ ਜਿਹੜੀ ਪਾਤੀ ਆ। ਤੇ ਡਾਕਟਰ ਆਗਿਆਪਾਲ ਸਿੰਘ ਕੋਲ ਆਪਾਂ ਆਏ ਆ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਕਿਰਪਾ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ।
ਹਾਂਜੀ ਹਾਂਜੀ
ਤੇ ਵੇਖ ਗਿਆ ਉਦਣ, ਵੇਖ ਗਈ ਉਦਣ ਵਾਲੀ ਫਿਰ?
ਹਾਂਜੀ ਹਾਂਜੀ ਵੇਗੀ ਜੇ। ਉਹ ਫੇਰ ਜਿਹੜੇ ਭਾਈ ਨਾਲ ਖੜੀ ਸੀ ਨਾ ਦੂਜੀ ਗਾਂ ਡੱਬੀ ਆਪਣੀ ਪਹਿਲੀ ਜਿਹੜੀ ਵੀਡੀਓ ਪਾਈ ਸੀ, ਤੇ ਉਹ ਰਾਏਕੋਟ ਹੀ ਫੇਰ ਚਲ ਗਈ ਉਹਨਾਂ ਕੋਲ।
ਠੀਕ। ਹਾਂਜੀ। ਅੱਛਾ, ਉਹਨਾਂ ਉਹੀ ਲੈ ਗਏ ਫਿਰ।
ਆਹ ਉਹਨਾਂ ਦੀ ਕਿਸਮਤ ਹੀ ਉਹ ਲੈ ਗਏ ਫੇਰ।
ਠੀਕ ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਇੱਕ ਤਾਜੀ ਸੂਈ ਆ।
ਤਾਜੀ ਸੂਈ ਜੀ, ਤਾਜੀ ਸੂਈ।
ਚਲੋ ਨਾਮ ਦੱਸ ਦੇ ਕਰੀ ਪਹਿਲਾਂ ਫਿਰ।
ਨਾ ਵੀਰ ਜੀ ਮੇਰਾ ਆਗਿਆਪਾਲ ਸਿੰਘ ਜੀ, ਪਿੰਡ ਮੋਤਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਇੱਕ।
ਫੋਨ ਨੰਬਰ ਹੈਗਾ ਇਕਿਆਸੀ ਨੌ ਸੌ ਉਣੰਜਾ ਇਕਾਹਠ ਪੰਜ ਸੌ ਛੇ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਫਿਰ ਚੰਗੀ ਖੋਜ ਕਰਕੇ ਲਿਆਂਦੀ ਆ।
ਅੱਜ ਤੇ ਫਿਰ ਵੇਖੋ ਜੀ, ਖੋਜ ਤੇ ਤੁਹਾਨੂੰ ਦੱਸਿਆ ਵੀ ਜਦੋਂ ਸ਼ੌਂਕ ਨਾਲ ਜਿਹੜੀ ਚੀਜ਼ ਤੇ ਖੋ ਗਏ ਨਾ ਜਾ ਕੇ, ਤੇ ਉਹ ਭਾਵੇਂ ਕੁਛ ਵੀ ਹੋ ਜਾਏ, ਉਹ ਲਿਆਉਣੀ ਜ਼ਰੂਰ ਹੈ ਅਗਲੇ ਤੇ।
ਅੱਛਾ। ਠੀਕ ਆ।
ਹੁਣ ਜਰਾ ਕੈਮਰਾ ਘੁਮਾਓ ਵੀ ਕਿਹੜੀ ਵੈਰਾਈਟੀ ਆ ਤੇ ਕੀ ਚੀਜ਼ ਆ ਇਹ।
ਇੱਕ ਹਾਂਜੀ ਹਾਂਜੀ। ਤੇ ਇੱਕ ਤੇ ਆਹ ਤੇ ਇੱਕ ਅੰਦਰ ਵੀ ਵੱਜੀ ਆ।
ਅੰਦਰ ਵੀ ਸਾਹੀਵਾਲ ਹੈਗੀ ਜੇ, ਉਹ ਪਾਉਣੀ ਤੇ ਉਹ ਵੀ ਸੀ ਨਾਲ ਦੂਜੀ, ਮਤਲਬ ਐਸੇ ਵੀਡੀਓ 'ਚ।
ਅੱਛਾ। ਅੱਛਾ।
ਉਹ ਨਾ ਥੋੜਾ ਜਿਹਾ ਮਤਲਬ ਉਹਨੇ ਥੋੜਾ ਜਿਹਾ ਇੱਕ ਜੀ ਨਹੀਂ ਧਰਿਆ ਤੇ ਇੱਕ ਦੁੱਧ ਦੱਧ ਵੇਖ ਲਈਏ ਚੋ ਕੇ, ਕੱਲ ਹੀ ਆਈ ਹੈ ਜੀ ਆਪਣੇ ਕੋਲ। ਤੇ ਆਹੋ ਦੋ ਤਿੰਨ ਟਾਈਮ ਚੋ ਕੇ ਤੇ ਫਿਰ ਤਸੱਲੀ ਕਰਕੇ ਫਿਰ ਅਗਲੀ ਵੀਡੀਓ 'ਚ ਪਾ ਦਾਂਗੇ।
ਅੱਛਾ, ਕੱਲ ਹੀ ਆਈ ਹੈ। ਉਹ ਅੰਦਰ ਇੱਕ ਸਾਹੀਵਾਲ ਵੱਜੀ ਆ ਜਿਹੜੀ।
ਨਾੜੂ ਤੇ ਬੱਚਾ ਜੇ ਉਹਦਾ।
ਠੀਕ ਆ।
ਹਾਂਜੀ ਹਾਂਜੀ।
ਸਾਹੀਵਾਲ ਕ੍ਰੋਸ 'ਚ ਆ। ਤੇ ਉਹ ਬੱਚਾ ਜਿਹੜਾ ਇਹਦਾ ਅਗਲੀ ਵੀਡੀਓ ਤੁਹਾਨੂੰ ਦਿਖਾਵਾਂਗੇ ਉਸ ਤਰ੍ਹਾਂ ਵਾਲੀ।
ਬਾਕੀ ਹਾਂ, ਚੋਂਚ ਵਾ ਬੜੀ ਮੋਟੀ, ਉਂਗਲ ਉਂਗਲ ਮੋਟੀ ਧਾਰ ਆ ਉਹਦੀ।
ਠੀਕ ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਜਿਹੜੀ ਆਹੀ ਤੁਹਾਨੂੰ ਦਿਖਾਉਣੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਜੇਰ ਜੂਰ ਪਾ ਦੀ ਫਿਰ ਇਹਨੇ ਪ੍ਰੋਪਰ।
ਜੇਰ ਪੈ ਗਈ, ਸਾਰੀ ਵੀਡੀਓ ਆਪਣੇ ਕੋਲ ਹੈਗੀ ਆ।
ਅੱਛਾ।
ਜੇਰ ਰੱਖਣੀ ਸੀ ਰਾਤ ਤੇ ਉਹ ਮਾਰੋ ਮਾੜਾ ਜਿਹਾ ਕੈਮਰਾ, ਕੁੱਤੇ ਕੁੜੀ ਐਵੇਂ ਘੁੰਮ ਘੁੰਮ ਆਉਂਦੇ ਸੀ ਬਰਾਂਡੇ ਵੱਲ।
ਹਾਂ, ਦੇਖ ਸਕਦੇ ਕੁੱਤੇ, ਇਹ ਖੁੱਲੀ ਜਗ੍ਹਾ ਲੱਗ ਗਏ ਤੇ ਫਿਰ ਕੁੱਤੇ ਕਾਫੀ ਫਿਰ ਆ ਜਾਂਦੇ।
ਆਹੋ ਆਹੋ, ਤੇ ਫਿਰ ਮਹਿਕਾਂ ਦੇ ਬਾਹਰ-ਬਾਹਰ ਆਪਣੇ ਘਰ ਆ ਤੇ ਉਹਦੇ ਕਰਕੇ ਫਿਰ ਮੈਂ ਸੁੱਟਤੀ ਫਿਰ ਰਾਤ ਹੀ।
ਹਾਂਜੀ ਹਾਂਜੀ।
ਵੀਡੀਓ ਵਾਡੀਓ ਬਣਾਈ, ਸਾਰਾ ਕੰਮ ਆਪਣੇ ਕੋਲ ਹੈਗਾ।
ਠੀਕ
ਰਾਤ ਇਹ ਸੂਈ ਜੇ ਪੌਣੇ ਕੁ ਦਸ ਵਜੇ ਸੂਈ ਸੀ ਤੇ ਢਾਈ ਕੁ ਵਜੇ ਦੇ ਕਰੀਬ ਨੇ ਜੇਰ ਪਾਈ ਆ।
ਠੀਕ ਆ। ਅੱਛਾ। ਅੱਛਾ।
ਹਾਂਜੀ ਹਾਂਜੀ।
ਤੇ ਫਿਰ ਹੌਲੀ ਕੀਤੀ ਮਾਸਾ ਮੋਟ।
ਹੌਲੀ ਕੀਤੀ ਮੈਂ, ਸੱਤ ਕਿਲੋ ਬੋਲਾ ਚ ਆਇਆ ਜੇ, ਪਰ ਗਾਂ ਨੂੰ ਕੋਈ ਪਤਾ ਨਹੀਂ ਥੱਲਿਓਂ।
ਅੱਛਾ। ਅੱਛਾ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਲਓ ਲਓ ਵੀਰ ਜੀ ਲਓ।
ਬਾਕੀ ਮਗਰ ਇਹਦੇ ਵੱਛਾ ਆ ਗਿਆ ਜੇ।
ਮਗਰ ਆ ਗਿਆ ਵੱਛਾ ਆ ਗਿਆ ਜੇ ਭਾਜੀ, ਮੇਲ ਕਾਫ ਆ ਗਿਆ ਜੀ।
ਬਾਕੀ ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਜਿਹੜੀ ਆ ਬੇਲ ਵਾਲੀ ਆ ਜਿਹੜੀ।
ਚੰਗੀ ਤਰ੍ਹਾਂ ਇਹ ਗਾਂ ਚੰਗੀ ਤਰ੍ਹਾਂ ਤਸੱਲੀਆਂ ਕਰਾਉਣ ਵਾਲੀ ਆ ਵੀਡੀਓ 'ਚ।
ਠੀਕ ਆ। ਅਜੇ ਸੱਤ ਲੀਟਰ ਜਿਹੜੇ ਕਹਿੰਦੇ ਕਿ ਥੱਲੇ ਹੌਲੀ ਕੀਤੀ ਆ ਤੇ ਹੁਣ ਵੀ ਆਪਾਂ ਥੱਲਿਆਂ ਦੇਖ ਸਕਦੇ ਆ, ਪੂਰੀ ਬਣੀ ਆ ਅਜੇ ਵੀ,
ਬਾਕੀ ਭਾਜੀ ਇਹਦਾ ਹੋਰ ਵੀ ਚਲੋ ਨਾ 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 ਚੱਡਾ ਪੂਰਾ ਬੱਚੇ ਦੇ ਕਰਕੇ ਜਾਂਦੀ ਥੋੜੀ
ਕੋਈ ਭਲਾ ਨਹੀਂ ਹਵਾਨੇ ਤੇ ਹੈਗੀਆਂ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ। ਇੱਕ ਵਾਰੀ ਲੈ ਜਾ, ਸਿੱਧੀ ਤੋਰ ਦੋ ਥੋੜੀ ਜੀ।
ਲੈ ਜੀ। ਲਓ ਜੀ ਲਓ।
ਇਸ ਕੁਆਲਿਟੀ ਵਿਖਾ ਦਿਓ ਇੱਕ ਚੰਗੀ ਤਰ੍ਹਾਂ। ਬੋਡੀ ਸਟਰਕਚਰ ਵੇਖੋ ਬੋਡੀ ਸਟਰਕਚਰ ਬੜਾ ਗਾਂ ਦਾ।
ਬਾਕੀ ਵੀਰ ਜੀ ਉਹਨਾਂ ਦੇ ਹਾਈਟ ਦੇ ਬਰਾਬਰ ਹੀ ਇਹ ਵੀ ਆਉਂਦੀ ਆ। ਚਲੋ ਬੰਦ ਆ ਫਿਰ ਇਹਨਾਂ, ਬੰਦ ਆ ਫਿਰ।
ਲੱਭ ਵੀਰ ਜੀ
ਤੇ ਚਵਾ ਚੂ ਓਕੇ ਪੂਰਾ ਫਿਰ?
ਜਵਾਬ ਦੇਣਾ ਨਾ ਭਾਜੀ, ਕੀ ਹੁਣ ਸਿਫਤ ਤੇ ਕਰ ਨਹੀਂ ਸਕਦੇ।
ਠੀਕ ਆ।
ਆਹੋ, ਜਿੰਨਾ ਚਵਾ ਲੱਗਾ ਮੋਟਾ ਤੇ ਮੋਟਰ ਹੀ ਆ ਗਏ।
ਤੇ ਆ ਜਿਹੜਾ ਵੱਛਾ ਆ ਤੇ ਨਾਲ ਆਪਾਂ ਦੇਖ ਸਕਦੇ ਗਿੱਲਾ ਹੀ ਜਿਹੜਾ ਨਾਲ ਆ। ਟੀਕਾ ਕਿਸੇ ਵੀਰ ਨੇ ਚੰਗਾ ਹੀ ਭਰਾਇਆ ਵਾ।
ਬਾਕੀ ਹੁਣ ਤੁਸੀਂ ਦੱਸੋ ਵੀ ਕੋਈ ਤੁਹਾਨੂੰ ਕਮੀ ਪੇਸ਼ੀ ਕਿਸੇ ਪੱਖੋਂ ਗਾਂ ਦੇ ਵਿੱਚ ਲੱਗਦੀ ਕਿਤੇ? ਇਹਦੇ ਤੋਂ ਉੱਤੇ ਕੀ ਆ?
ਬਾਕੀ ਵੇਖਣ 'ਚ ਤੇ ਚੀਜ਼ਾਂ ਸਾਰੀਆਂ ਵਧੀਆ ਹੀ ਲੱਗਦੀਆਂ ਵਾ।
ਆਹ ਵੇਖੋ ਜੀ ਪੁੜੇ ਵੇਖੋ, ਗਾਂ ਪਲੀ ਜੁੜੀ ਵੇਖੋ ਤੁਸੀਂ
ਹਾਂਜੀ, ਅਜੇ ਪੁੜੇ ਵੀ ਇਹਦੇ ਉਤਰਾ ਹੀ ਆ।
ਪੁੜੇ। ਆਹ ਵੇਖੋ, ਆਹ ਚੀਜ਼ਾਂ ਵੇਖੋ ਕਿੱਥੇ ਚੌੜੀਆਂ ਤੇ ਪਲੀ ਜੁਲੀ ਵੇਖੋ ਕਿੰਨੀ ਕੁੜੀ ਗਾਂ ਹੈ, ਹਾਥੀ ਪਲਿਆ ਕਿ ਨਹੀਂ?
ਹਾਂ ਠੀਕ, ਸਾਂਭੀ ਕਿਸੇ ਨੇ ਪੂਰੀ ਰੀਝ ਨਾਲ ਵਾ।
ਪੂਰੀ ਰੀਝ ਨਾਲ ਤਸੱਲੀ ਕੇ।
ਬਾਕੀ ਪੂਰਾ ਪਲਿਆ ਵੱਛਾ ਵੀ ਦਿੱਤਾ ਇਹਨੇ, ਰਾਤ ਹੀ ਸੂਈ ਆ। ਤੇ ਬਾਕੀ ਫਿਰ ਵੀ ਆਪਾਂ ਦੇਖ ਸਕਦੇ ਹਾਂ ਕੋਈ ਏਡੀ ਲੱਪੇ 'ਚ ਨਹੀਂ ਆ।
ਹਾਂ, ਚਲੋ ਨੂੰ ਪੱਠੇ ਪੁੱਠੇ ਇੱਕ ਦੋ ਦਿਨ।
ਤੇ ਚਵਾ ਚਵੂ ਦਿਖਾ ਦਈਏ ਇੱਕ ਵਾਰੀ ਫਿਰ ਇਹਦਾ, ਦਿਖਾ ਦੋ ਫਿਰ ਚਵਾ ਇਹਦਾ, ਪਤਾ ਲੱਗ ਜਾਂਦਾ ਧਾਰਾਂ ਧੁਰਾਂ ਦਾ।
ਹਾਂਜੀ ਹਾਂਜੀ ਜ਼ਰੂਰ ਮਹਾਰਾਜ, ਚਵਾ ਕੇ ਵਿਖਾ ਦਿਓ। ਬਿਲਕੁਲ ਜੀ, ਨਹੀਂ ਵੀ ਵਧੀਆ
ਆ ਆ ਬੱਚਾ ਜਿਹੜਾ ਬੱਚਾ ਛੱਡਦੇ ਥੱਲੇ, ਇਹ ਦੁੱਧ ਚੁੰਗਣ ਦੀ ਨਹੀਂ ਇਹਨੂੰ ਜਾਂਚ। ਅਜੇ ਇੱਕੋ ਹੀ ਚਵਾਈ ਹੋਈ ਹੈ ਇਹਦੀ ਬਸ। ਕੁਛ ਕੁਛ ਉੱਨੀ ਇੱਕੀ ਜੀਆਂ ਭਲਾਵਾਂ ਜਿਹੜੀਆਂ ਬਹੁਤੀਆਂ ਜ਼ਿਆਦੀਆਂ ਨਹੀਂ ਆ।
ਬਿਲਕੁਲ। ਮਹਾਰਾਜ ਧਾਰਾਂ
ਹਾਂਜੀ ਦਿਖਾ ਦਿਓ। ਆਹ ਦੇਖ ਸਕਦੇ ਪੂਰਾ ਪੀਲਾ ਬੋਲਾ ਹੀ ਆ ਜਿਹੜਾ ਅੱਜ, ਬਿਲਕੁਲ ਸਾਫ਼ ਚਵਾਈ ਆ। ਬਾਕੀ ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਰੱਸੀ ਪਾਉਣੀ ਤੇ ਪਾ ਲਓ, ਨਹੀਂ ਪਾਉਣੀ ਤੇ ਰਹਿਣ ਦਿਓ। ਠੀਕ ਹੈ ਜੀ।
ਠੀਕ ਹੈ ਜੀ।
ਤੇ ਬਾਕੀ ਆ ਥਣ ਵੀ ਦੇਖ ਸਕਦੇ ਚੰਗੇ ਗੈਪ ਤੇ ਲੱਗੇ ਦੂਰ ਦੂਰ।
ਥਣ ਚੰਗੇ ਗੈਪ ਤੇ ਤੇ ਪੂਰੇ ਹੱਥ ਦੀ ਚਵਾਈ ਵਾਲੇ ਥਣ ਲੱਗੇ ਜੇ।
ਠੀਕ ਆ।
ਹਾਂ,
ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ। ਲੈ ਜਾ ਫਿਰ ਵੀਰ ਜੀ। ਤੇ ਦੁੱਧ ਕਿੰਨਾ ਕੁ ਚਵਾਈ ਜਾਓਗੇ ਵੀਰ ਜੀ ਫਿਰ?
ਦੁੱਧ ਵੀਰ ਜੀ ਗਾਂ ਦਾ ਅਠਾਈ ਤੀਹ ਕਿਲੋ ਪਿਛਲੇ ਸੂਏ ਇਹਨਾਂ ਚੋਇਆ ਘਰ ਵਾਲਿਆਂ, ਤੇ ਜਿੱਦਾਂ ਦੀ ਤੇ ਗਾਂ ਤੀਹ ਕਿਲੋ ਤੇ ਚਾਹੀਦਾ ਇਹਨੂੰ, ਦਸਾਂ ਨੂੰ ਚਾਲੀ ਦਸ ਕੇ ਵਿਕ ਜਾਂਦੀ ਜਿੱਦਾਂ ਭਾਂਡਾ ਲਈ ਫਿਰਦੀ ਕਰਮਾਂ ਵਾਲੀ ਥੱਲੇ।
ਅੱਛਾ ਅੱਛਾ, ਠੀਕ ਹੈ,
ਹਾਂਜੀ ਹਾਂਜੀ, ਅਠਾਈ ਤੀਹ ਕਿਲੋ ਰਮਾਨ ਨਾਲ ਦੁੱਧ ਚਵਾਊਗੀ।
ਠੀਕ ਆ।
ਹਾਂਜੀ ਹਾਂਜੀ ਹਾਂਜੀ, ਇਹੋ ਜਿਹੇ ਮੌਸਮ 'ਚ ਨਾਲੇ ਬਾਕੀ ਕਰੋਸ ਗਰਮੀ ਥੋੜੀ ਇਹਨੂੰ ਕੋਈ ਪਤਾ ਥੋੜੀ।
ਜਿਹੜੇ ਇਹੋ ਜਿਹੇ ਮੌਸਮ 'ਚ ਵੀ। ਬਾਕੀ ਹੁਣ ਮੌ ਮੌਸਮ ਨਾਲੇ ਵੀ ਹੁਣ ਫਰਕ ਪੈ ਗਿਆ ਅੱਜ ਤੋਂ।
ਬਿਲਕੁਲ ਜੀ ਬਿਲਕੁਲ, ਮਾਸਾ ਗਰਮੀ ਨਹੀਂ ਮਨਾਉਂਦੀ ਇਹ ਗਾਂ, ਕਿੰਨੀ ਵੀ ਗਰਮੀ ਮਤਲਬ ਭਾਵੇਂ ਹੋਵੇ।
ਅੱਛਾ, ਗਰਮੀ ਝੱਲਣ ਵਾਲੀ ਆ ਕਿ ਪੂਰੀ, ਤੇ ਹੈਗੀ ਵੀ
ਹਾਂਜੀ ਹਾਂਜੀ, ਝੱਲਣ ਵਾਲੀ ਝੱਲਣ ਵਾਲੀ। ਆਹ ਫਿਰ ਬੱਚਾ ਲਾਇਆ ਪਸਮਾ ਕੱਢ ਕੇ ਵੇਖੋ ਥਣ ਕੱਢੇ ਕਿਦਾਂ।
ਦੁੱਧ ਵਾਲੀ ਆ ਪੂਰੀ ਜਿਹੜੀ ਆ, ਫੈਟ ਵੀ ਇਹਨਾਂ ਗਾਵਾਂ ਦੀ ਚੰਗੀ ਹੁੰਦੀ ਆ।
ਦੁੱਧ ਵਾਲੀ ਵੇਖੋ ਹੁਣ ਭਾਂਡਾ ਲਈ ਫਿਰਦੀ ਆ ਸੱਠ ਸੱਠ ਕਿਲੋ ਵਾਲੇ ਕੈਨ ਵਰਗਾ ਥੱਲੇ ਦੁੱਧ ਤੇ ਇੰਨਾ ਹੀ ਦੇਣਾ ਦੱਸਦੇ ਨਹੀਂ ਹੈ।
ਤੇ ਮੁੱਲ? ਠੀਕ ਹੈ, ਠੀਕ ਹੈ। ਤੇ ਮੁੱਲ ਫਿਰ ਇਹਦਾ
ਮੁੱਲ ਤੁਸੀਂ ਦੱਸੋ ਯਾਰ ਕੀ ਜਾਇਜ਼ ਜਿਹਾ ਕਰ ਦਿੰਦੇ ਆ ਆਪਾਂ, ਤੁਹਾਨੂੰ ਪਤਾ ਅੱਗੇ ਕਿਹੜਾ ਵੱਧ ਕੀਤਾ ਕਦੇ, ਹਿਸਾਬ ਨਾਲ ਹੀ ਰੱਖਿਆ ਕੰਮ ਹੈ।
ਜਾਇਜ਼ ਜਿਹਾ ਕਰੀਏ ਫਿਰ। ਹਾਂਜੀ
ਨਫਾ ਲੈਣਾ ਜਾਇਜ਼ ਲੈਣਾ ਤੇ ਡੰਗਰ ਦੇਣਾ ਚੰਗਾ ਪੂਰਾ ਸਾਫ਼।
ਠੀਕ ਹੈ। ਹਾਂਜੀ ਹਾਂਜੀ
ਹਾਂਜੀ ਹਾਂਜੀ, ਡੰਗਰ 'ਚ ਕੋਈ ਕਮੀ ਪੇਸ਼ੀ ਨਾ ਹੋਊਗੀ ਆਪਣੇ।
ਠੀਕ ਹੈ।
ਹਾਂਜੀ ਹਾਂਜੀ, ਹਰ ਇੱਕ ਪੱਖੋਂ ਗਰੰਟੀ ਫੁੱਲ, ਚੋਣ ਚਵਾਲ ਤੋਂ, ਭੂਰ ਛਿੱਟੇ ਵੱਲੋਂ, ਗਾਂ ਦੀ ਠੰਡੀ ਸੀਲ ਵੱਲੋਂ, ਹਰ ਇੱਕ ਪੱਖੋਂ ਗਰੰਟੀ ਆ ਆਪਣੇ।
ਕਿੰਨੇ ਦੀ ਫਿਰ ਦਈਏ?
ਤੁਸੀਂ ਦੱਸ ਦਿਓ।
ਜੇ ਅੱਜ ਹੀ ਕਰੀਏ,
ਮਤਲਬ ਲਾਗੇ ਜੇ ਆ ਲਈਏ ਕੰਮ ਕਿ ਮੁੱਲ ਦੂਰ ਕਰ ਲਈਏ ਤੇ ਫਿਰ ਲਾਗੇ ਆਈਏ?
ਜਿਸ ਤਰ੍ਹਾਂ ਮਰਜ਼ੀ ਕਰ ਲਓ।
ਮੁੱਲ ਤੇ ਇੱਕ ਵੀਹ।
ਅੱਛਾ, ਤੇ ਤੇ ਜ਼ਿਆਦਾ ਹੀ ਦੂਰ ਲੈ ਗਏ ਜੇ ਤੁਸੀਂ।
ਆਹੋ, ਤੇ ਦੇ ਦਈਏ ਦੇ ਦਈਏ ਪਚਾਸੀ ਹਜ਼ਾਰ ਦੀ।
ਅੱਛਾ, ਪਚਾਸੀ ਹਜ਼ਾਰ ਦੀ ਦੇ ਦੋਗੇ?
ਹਾਂਜੀ, ਹਾਂ, ਪਚਾਸੀ ਦੀ ਦੇ।
ਕਰ ਦੋਗੇ ਵਿੱਚ ਮਾਨਤਾਨ?
ਤੁਸੀਂ ਦੱਸ ਦਿਓ।
ਪੰਜ ਹਜ਼ਾਰ ਹੀ ਛੱਡ ਦਈਏ ਫਿਰ।
ਪੰਜ ਛੱਡ ਦਈਏ?
ਹਾਂਜੀ, ਅੱਸੀ ਹਜ਼ਾਰ ਦੀ ਦੇ।
ਚਲੋ ਅੱਸੀ ਦੀ ਦੇ ਦਾਂਗੇ। ਅੱਸੀ ਚੋਂ ਹਜ਼ਾਰ ਮਾਨ ਕਰ ਦਾਂਗੇ।
ਅੱਛਾ, ਚਲੋ ਹਜ਼ਾਰ ਛੋਟ ਹੋਰ ਕਰ ਦਿਓ ਫਿਰ, ਪੂਰੇ ਅਠੱਤਰ ਦੀ ਜਾਣ ਦੋ।
ਹਾਂ, ਅੱਸੀ ਚੋਂ ਹਜ਼ਾਰ। ਅਠੱਤਰ ਦੀ ਚਲੋ ਕਰਦਾ, ਕੋਈ ਗੱਲ ਨਹੀਂ।
ਹਾਂਜੀ।
ਹੁਣ ਵੀਰ ਭਰਾ ਕੋਈ ਆਪਣੇ ਹਿਸਾਬ ਨਾਲ ਤੰਗ ਨਾ ਕਰੇ, ਗਾਂ ਵੱਲ ਵੇਖ ਕੇ ਤੇ ਫਿਰ ਪੈਸੇ ਲਾਵੇ।
ਅੱਛਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਬਾਕੀ ਜਿਹੜੇ ਵੀਰ ਨੇ ਪਰਖਿਆ, ਉਹਨਾਂ ਵੀਰਾਂ ਨੇ ਆਪੇ ਵੇਖ ਲੈਣੀ ਆ।
ਪਰਖਿਆ ਉਹਨਾਂ ਤੇ ਚਲੋ, ਹਾਂਜੀ ਹਾਂਜੀ, ਉਹਨਾਂ ਆਪੇ ਵੇਖ ਲੈਣੀ ਆ।
ਆਹ ਦੇਖ ਸਕਦੇ ਚਿਹਰੇ ਤੋਂ ਵੀ।
ਹਾਂਜੀ,
ਤੇ ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਚਾ ਕੇ ਤਸੱਲੀ ਕਰਕੇ ਖੜੇ ਹਨਾ।
ਬਿਲਕੁਲ ਜੀ ਬਿਲਕੁਲ, ਤਸੱਲੀ ਕਰੇ। ਸੂਈ ਸਵਾਈ ਆ, ਇਹਦੇ 'ਚ ਕਿਹੜਾ ਵੀ ਹੁਣ ਕੋਈ ਸ਼ੱਕ ਆ? ਜੇਰ ਜੂਰ ਪਈ ਆ, ਸਾਰੇ ਕੰਮ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਅਸੀਂ ਗੱਭਣ ਲਿਆਂਦੀ ਸੀ, ਹੁਣ ਸੂਬੀ ਕਰਮਾਂ ਵਾਲੀ ਤੇ ਵਾਧਾ ਹੋ ਜਾਂਦਾ, ਤੁਹਾਨੂੰ ਪਤਾ ਸੂਏ ਡੰਗਰ ਦਾ, ਜੇਰ ਜੂਰ ਪਈ ਹੋਵੇ, ਸਾਰੇ ਕੰਮ ਹੋਏ ਆ।
ਠੀਕ ਹੈ, ਠੀਕ ਹੈ। ਆਹ ਹੁਣ ਤੇ ਸਾਰਾ ਕੁਝ, ਹੁਣ ਤੇ ਦੁੱਧ ਹੀ ਚੋਣਾ ਬਸ,
ਤਾਂ ਬਸ ਬਸ, ਹੁਣ ਤੇ ਦੁੱਧ ਹੀ ਚੋਣਾ, ਨਜ਼ਾਰੇ ਲੈਣੇ ਜਿਹਨੇ ਬੋਲਾ ਚਮਚੇ ਮਾਰਨ ਬੋਲੇ ਦੇ ਵਿੱਚ ਨਜ਼ਾਰੇ ਲੈਣ ਹੈ।
ਨਾਲੇ ਬੋਲਾ ਖਾਣ ਤੇ ਨਾਲੇ।
ਹਾਂ, ਵੇਸਣ ਪਾ ਪਾ ਕੇ ਭੁੰਨ ਕੇ ਖਾਣਗੇ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ, ਠੀਕ ਹੈ ਵੀਰ ਜੀ, ਠੀਕ ਹੈ ਜੀ।
ਬਾਕੀ ਇੱਥੇ ਆਓ, ਆਪਣੀ ਵੇਖ ਚਾਖ ਕੇ ਸਮਝਣਾ ਮਰਜ਼ੀ ਨਾਲ ਖੜੋ ਜੀ।